ਹੀ ਸਤਿਕਾਰਯੋਗ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ। ਮੇਰਾ ਨਾਮ ਸਵਰਨ ਕੌਰ, ਪਿੰਡ ਖੈਰੇ ਕੇ ਉਤਾੜ, ਜ਼ਿਲ੍ਹਾ ਫਿਰੋਜ਼ਪੁਰ, ਬਲਾਕ ਗੁਰੂ ਹਰਸਹਾਏ। ਅੱਜ ਅਸੀਂ ਜਲਾਲਾਬਾਦ ਬਲਾਕ 'ਚ ਪਹੁੰਚੇ ਸੀ। ਤਿੰਨ ਪਿੰਡਾਂ ਦੀਆਂ ਲੇਬਰਾਂ ਸਾਡੇ ਨਾਲ ਇੱਥੇ ਕੰਮ ਦੀ ਮੰਗ ਕਰਨ ਆਈਆਂ ਸੀਗੀਆਂ। ਪਿੰਡ ਪੱਕੇ ਕਾਲੇ ਤੋਂ, ਪੱਕਾ ਕਾਲਾ, ਚੱਕ ਢਾਬ ਸ਼ਾਹ ਜੋਈਆ ਤੋਂ ਇੱਕ ਲੇਬਰ। ਔਰ ਇਹਨਾਂ ਸਾਨੂੰ ਲੋਕਪਾਲ ਤੋਂ ਹੁਕਮ ਜਾਰੀ ਹੋਏ ਸੀ। ਅੱਜ ਇਹਨਾਂ ਦੀ ਆਰਡਰਾਂ ਦੀਆਂ ਕਾਪੀਆਂ ਵੀ ਇਹਨਾਂ ਨੂੰ ਮਿਲ ਚੁੱਕੀਆਂ ਨੇ 23/1, 23/4 ਨੂੰ। ਔਰ ਅੱਜ ਉਹ ਆਰਡਰਾਂ ਦੀਆਂ ਕਾਪੀਆਂ ਲੈ ਕੇ ਅਸੀਂ ਇੱਥੇ ਬਲਾਕ ਵਿੱਚ ਪਹੁੰਚੇ ਸੀ ਔਰ ਸਾਨੂੰ ਅੱਗੋਂ BDO ਸਾਹਿਬ ਮਿਲੇ ਨਹੀਂ ਗੇ, ਨਾ APO ਮਿਲੇ। ਔਰ ਇਹਨਾਂ ਦੇ ਨੀਚੇ ਇੱਕ ਪਾਵਰ ਦਿੱਤੀ ਹੁੰਦੀ ਹੈ ਸੁਪਰਡੈਂਟ ਨੂੰ, ਅਸੀਂ ਉਹਨਾਂ ਕੋਲੇ ਅੱਜ ਰਿਸੀਵਿੰਗ ਕਰਵਾਈ ਹੈ ਤੇ ਸਾਨੂੰ ਮਾਣ ਹੈ ਕਿ ਇਹਨਾਂ ਨੂੰ ਕੰਮ ਦਵਾਇਆ ਜਾਵੇ। ਔਰ ਜੋ ਅਸੀਂ ਲੋਕਪਾਲ ਤੋਂ ਆਰਡਰਾਂ ਦੀ ਕਾਪੀਆਂ ਲੈ ਕੇ ਆਏ ਹਾਂ, ਉਹਨਾਂ ਨੂੰ ਧਿਆਨ ਰੱਖਦੇ ਹੋਏ ਇਹਨਾਂ ਲੇਬਰਾਂ ਨੂੰ ਕੰਮ ਦਿੱਤਾ ਜਾਵੇਗਾ ਔਰ ਜਲਦੀ ਇਹਨਾਂ ਨੂੰ ਕੰਮ ਦੇਣ ਔਰ ਇਹ ਆਪਣਾ ਕੰਮ ਕਰਨਾ ਚਾਹੁੰਦੇ ਹਨ। ਅੱਜ ਸਾਰੀ ਲੇਬਰ ਸਾਡੇ ਨਾਲ ਇੱਥੇ ਮੌਜੂਦ ਹੈ। ਧੰਨਵਾਦ ਜੀ। ਠੀਕ ਹੈ।
ਨਾਮ ਮੇਰਾ ਸਵਰਨਾ ਰਾਣੀ ਤੇ ਅਸੀਂ ਆਨੰਦ ਸਿੰਘ ਵਾਲੀਆਂ ਝੁੱਗੀਆਂ ਤੋਂ ਤੇ ਸਾਨੂੰ ਕੰਮ ਨਹੀਂ ਮਿਲ ਰਿਹਾ। ਅਸੀਂ ਇਹਨਾਂ ਨਾਲ, ਬੱਗੇ ਸਿੰਘ ਨਾਲ ਜੁੜੇ ਆਂ, ਇਹਨਾਂ ਨਾਲ, ਆਪਣੀ ਗੁੜੀਆ ਨਾਲ, ਮੈਡਮ ਨਾਲ, ਸਵਰਨਾ ਰਾਣੀ ਨਾਲ। ਇਹਨਾਂ ਨੇ ਸਾਨੂੰ ਕੰਮ ਦਵਾਇਆ ਗਿਆ ਹੈ ਤੇ ਅੱਜ ਸਾਨੂੰ ਕੰਮ ਮਿਲ ਗਿਆ।
ਹਾਂ ਬਾਈ, ਚੱਕ ਢਾਬ ਸ਼ਾਹ ਜੋਈਆ ਦੇ ਰਹਿਣ ਵਾਲੇ, ਸਾਨੂੰ ਬੱਗੇ ਸਿੰਘ ਦੇ ਵੀਰੇ ਨਾਲ ਜੁੜੇ ਆ ਤੇ ਸਾਨੂੰ ਇਸ ਟਾਈਮ ਸਾਨੂੰ ਉਮੀਦ ਬੜੀ ਬਹੁਤ ਹੋ ਗਈ ਹੈ ਕਿ ਸਾਨੂੰ ਕੰਮ ਮਿਲ ਗਿਆ ਹੈ। ਬਾਕੀ ਸਵਰਨਾ ਕੌਰ ਹੈ ਸਾਡੀ ਭੈਣ, ਜੋ ਵੀ ਸਾਡੀ ਕੁੜੀ ਹੈ, ਤੇ ਉਹਦੇ ਤਰੀਕੇ ਵੀ ਸਾਨੂੰ ਕੰਮ ਮਿਲ ਗਿਆ ਤੇ ਬਹੁਤ ਸਾਨੂੰ ਧੰਨਵਾਦ ਇਹਨਾਂ ਦਾ, ਖੁਸ਼ੀ ਸਾਨੂੰ ਬਹੁਤ ਹੈਗੀ ਹੈ ਤੇ ਅਸੀਂ ਕੰਮ ਲੈਣਾ ਚਾਹੁੰਦੇ ਹਾਂ, ਸਾਨੂੰ ਕੰਮ ਮਿਲ ਗਿਆ ਇਸ ਟਾਈਮ।
022, ਚੱਕ ਢਾਬ ਸ਼ਾਹ ਜੋਈਆ। ਅਸੀਂ ਵੀਰੇ ਬੱਗੇ ਸਿੰਘ ਨਾਲ ਜੁੜੇ ਹਾਂ। ਸਾਨੂੰ ਮੰਗ ਪੱਤਰ ਤੋਂ ਕੰਮ ਮਿਲ ਜਾਵੇ, ਅਸੀਂ ਕੰਮ ਦੀ ਮੰਗ ਕਰ ਰਹੇ ਹਾਂ। ਦਫ਼ਤਰਾਂ ਵਿੱਚ ਸਾਨੂੰ ਧੱਕੇ ਖਾਣੇ ਪੈਂਦੇ ਨੇ ਥਾਂ ਥਾਂ ਤੇ, ਤੇ ਸਾਨੂੰ ਕੰਮ ਮਿਲਣਾ ਚਾਹੀਦਾ ਹੈ।
ਮੈਂ ਪੱਕੇ ਕਾਲੇ ਵਾਲੇ ਤੋਂ ਗੁਰਬਚਨ ਸਿੰਘ ਬੋਲਦਾ। ਬੱਗਾ ਸਿੰਘ ਨਾਲ ਜੁੜੇ ਹਾਂ ਜੀ ਅਸੀਂ, ਤੇ ਅਸੀਂ ਰੁਲਦੇ ਫਿਰਦੇ ਹਾਂ, ਸਾਨੂੰ ਕੰਮ ਨਹੀਂ ਮਿਲਦਾ, ਤੇ ਹੁਣ ਕੰਮ ਸਾਨੂੰ ਮਿਲ ਜੂਗਾ, ਸਾਨੂੰ ਉਮੀਦ ਪੱਕੀ ਆ। ਸਾਨੂੰ ਬਹੁਤ ਬਹੁਤ ਧੰਨਵਾਦ ਬੱਗਾ ਸਿੰਘ।
ਨਾਲ ਦੇ ਨਾਂ ਤੋਂ?
ਹਾਂ।
ਮੰਦਰ ਸਿੰਘ, ਪਿੰਡ ਪੱਕੇ ਕਾਲੇ ਵਾਲਾ, ਬੱਗਾ ਸਿੰਘ ਪ੍ਰਧਾਨ ਨਾਲ ਜੁੜਿਆ ਜੀ। ਕੰਮ ਦੇ ਧੱਕੇ ਖਾਂਦੇ ਫਿਰਦੇ ਆ ਜੀ। ਆਹ ਪ੍ਰਧਾਨ ਨੇ ਅੱਜ ਮੀਂਹ ਦਾ ਵੀ ਕੰਮ ਦਵਾਉਣਗੇ ਜੀ।
ਚਲੋ।
ਜਗਰੂਪ ਸਿੰਘ ਮੇਰਾ ਨਾਮ, ਪਿੰਡ ਪੱਕੇ ਕਾਲੇ ਵਾਲਾ ਜੀ। ਕੰਮ ਦੀ ਬਾਹਰੋਂ ਫਿਰਦੇ ਹਾਂ ਅਸੀਂ ਤੇ ਹੁਣ ਕੰਮ ਮਿਲ ਜੂਗਾ ਸਾਨੂੰ ਜੀ, ਬੱਗਾ ਸਿੰਘ ਨਾਲ ਜੁੜੇ ਹਾਂ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।
ਜੈ
ਪਿੰਡ ਪੱਕੇ ਕਾਲੇ ਵਾਲਾ ਤੇ ਢਾਬਾ ਸ਼ਾਹ, ਢਾਬ ਸ਼ਾਹ ਜੋਈਆਂ, ਚੱਕ ਢਾਬ ਸ਼ਾਹ ਜੋਈਆਂ ਤੋਂ ਅੱਜ ਅਸੀਂ ਦੋਵਾਂ ਪਿੰਡਾਂ ਦੇ ਜਲਾਲਾਬਾਦ ਬਲਾਕ ਵਿੱਚ ਆ ਕੇ ਆ ਜਿਹੜੇ ਹੁਕਮ ਹੋਏ ਸੀਗੇ ਮਾਨਯੋਗ ਲੋਕਪਾਲ ਸਾਹਿਬ ਤੋਂ, ਉਹਨਾਂ ਦੇ ਹੁਕਮ ਜਿਹੜੇ ਹੈਗੇ ਅੱਜ ਅਸੀਂ ਰਿਸੀਵ ਕਰਵਾ ਚੁੱਕੇ ਹਾਂ। ਤਾਂ ਲਗਭਗ ਅੱਜ BDO ਸਾਹਿਬ ਤੇ APO ਸਾਹਿਬ ਹੈ ਨਹੀਂ, ਤੇ ਸੋਮਵਾਰ ਨੂੰ ਸਾਡੀ ਟੀਮ ਆ ਕੇ ਇਹਦੇ ਤੇ ਜ਼ੋਰ ਪਾ ਕੇ ਜਿਹੜਾ ਹੈਗਾ ਕੰਮ ਉਹ ਕਢਵਾਵਾਂਗੇ। ਤਾਂ ਅੱਜ ਜਿਹੜੀ ਅਸੀਂ ਇੱਥੇ ਪਹੁੰਚੇ ਹਾਂ ਜ਼ਰੂਰੀ, ਤਾਂ ਸਾਨੂੰ ਪਹੁੰਚਣ ਦੀ ਲੋੜ ਵੀ ਤਾਂ ਪਈ ਕਿ ਸਾਡੇ ਮਜ਼ਦੂਰਾਂ ਨਾਲ ਜਿਹੜਾ ਹੈਗਾ ਖੱਜਲ ਖਰਾਬੀ ਹੁੰਦੀ ਰਹਿੰਦੀ ਹੈ। ਆਹ ਲਓ ਜੀ, ਆਹ ਰਿਸੀਵਿੰਗ ਇਹਨਾਂ ਦੀ ਜਿਹੜੀ ਹੈਗੀ ਆ, ਉਹ ਐਪਲੀਕੇਸ਼ਨ ਬਣਾ ਕੇ ਰਿਸੀਵਿੰਗ ਲੈ ਲਈ ਆ। ਇਸ ਰਿਸੀਵਿੰਗ ਤੇ ਅਸੀਂ ਕੰਮ ਵੀ ਲੈ ਸਕਦੇ ਹਾਂ ਤੇ ਆਉਣ ਵਾਲੇ ਸਮੇਂ ਤੇ ਇਹਦੇ ਤੇ ਅਪੀਲ ਵੀ ਪਾ ਸਕਦੇ ਹਾਂ। ਅਪੀਲ ਦਾ ਮਤਲਬ ਆ ਕਿ ਉਹ ਪਿਛਲੇ ਜਿਹੜੇ ਕਮਜ਼ੋਰੀਆਂ ਰਹਿ ਗਈਆਂ, ਉਹਨਾਂ ਨੂੰ ਅਸੀਂ ਲਾਗੂ ਕਰਵਾ ਸਕਦੇ ਹਾਂ। ਤਾਂ ਇਹ ਕਰਨਾ ਪਏਗਾ ਆਉਣ ਵਾਲੇ ਸਮੇਂ 'ਚ। ਤੁਹਾਡੇ ਜਿਹੜੇ ਆਉਣ ਵਾਲੇ ਸਮੇਂ 'ਚ ਮਨਰੇਗਾ ਮਜ਼ਦੂਰ ਨੇ, ਮਜ਼ਦੂਰਾਂ ਦੇ ਵਿੱਚ ਜਿਹੜੇ ਬੱਚੇ ਆ, ਪੋਤੇ ਦੋਹਤੇ ਆ, ਉਹ ਸੌਖੇ ਰਹਿਣਗੇ। ਮਿਹਨਤ ਕਰ ਲਿਓ। ਇਹ ਠੀਕ ਆ ਕਿ ਅੱਜ ਆਪਾਂ ਥੋੜ੍ਹਾ ਜਿਹਾ ਮਿਹਨਤ ਕਰਨ 'ਚ ਖੱਜਲ ਖਰਾਬ ਹੁੰਦੇ ਆ, ਹੌਸਲਾ ਵੀ ਮੰਦਰ ਸਿੰਘ ਵਰਗੇ ਬਾਈ ਸਾਡੇ ਢਾਹ ਜਾਂਦੇ ਆ। ਆਹ ਬੀਬੀਆਂ ਸਾਡੀਆਂ ਤਾਂ ਅਜੇ ਕਾਇਮ ਆ, ਹੈਨਾ? ਤੇ ਬੰਦੇ ਜਿਹੜੇ ਹੁੰਦੇ ਆ, ਉਹਨਾਂ ਦੇ ਮਨ ਵਿੱਚ ਆਉਂਦਾ ਕਿ ਭਾਈ, ਗੇੜੇ ਮਾਰਦੇ ਆ, ਕੰਮ ਦਿਹਾੜੀ ਛੱਡਦੇ ਆ, ਹੈਨਾ? ਪਰ ਕਰੀਏ ਕੀ, ਜਿਹੜੇ ਲੋਕਾਂ ਨੂੰ ਅਸੀਂ 76 ਸਾਲ ਤੋਂ ਵੋਟਾਂ ਪਾਉਂਦੇ ਆਏ ਆ, ਜਦੋਂ ਵੋਟ ਪਾਉਣੇ ਆ, ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਆ ਕਿ ਅਸੀਂ ਇਹਨਾਂ ਦੀ, ਜਿਨ੍ਹਾਂ ਨੇ ਸਾਨੂੰ ਵੋਟ ਪਾਈ, ਉਹਨਾਂ ਨਾਲ ਰੁਜ਼ਗਾਰ ਲਾਗੂ ਕਰਾਉਣਾ, ਵਿਕਾਸ ਲਾਗੂ ਕਰਨਾ ਅਤੇ ਇਨਸਾਫ ਦਿਵਾਉਣਾ ਅਤੇ ਉਹਨਾਂ ਦੇ ਹੱਕ ਵਿੱਚ ਚੰਗੇ ਚੰਗੇ ਮਤੇ ਪਾਸ ਕਰਨੇ ਹੁੰਦੇ ਆ ਤੇ ਇਨਸਾਫ ਦੀ ਗੱਲ ਕਰਨੀ ਹੁੰਦੀ ਆ। ਲੇਕਿਨ ਉਹ ਲੋਕ ਬੇਈਮਾਨ ਨੇ, ਉਹ ਸਾਡੇ ਤੋਂ ਵੋਟ ਲੈ ਲੈਂਦੇ ਆ ਤੇ ਉਸ ਤੋਂ ਬਾਅਦ ਸਾਡੀ ਲੁੱਟ ਕਰਦੇ ਆ। ਰਾਸ਼ਨ ਸਾਡਾ ਲੁੱਟ ਲਿਆ, ਸ਼ਗਨ ਸਕੀਮ ਸਾਡੀ ਲੁੱਟ ਲਈ, ਮਕਾਨ ਸਾਡਾ ਲੁੱਟ ਲਿਆ, ਪੈਨਸ਼ਨ ਸਾਡੀ ਲੁੱਟ ਲਈ, ਨਰੇਗਾ ਸਾਡੀ ਲੁੱਟ ਲਈ। ਆਹ ਜਿਹੜਾ ਹੈਗਾ ਉਹ ਪੁੱਠਾ ਕੰਮ ਕਰਦੇ ਰਹਿੰਦੇ ਆ।
ਹਾਂਜੀ, ਹਾਂਜੀ।
ਇਸੇ ਸਬੰਧ ਵਿੱਚ ਸਾਡੇ ਬੱਚਿਆਂ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਪੜ੍ਹਨ ਦੀ ਜਿਹੜਾ ਸੰਵਿਧਾਨ 'ਚ ਲਿਖਿਆ ਸੀਗਾ ਕਿ ਐਸਸੀ ਕੈਟਾਗਰੀ ਦੇ ਲੋਕਾਂ ਦੇ ਬੱਚੇ ਜਿਹੜੇ ਹੈਗੇ ਆ, ਉਹ ਫ੍ਰੀ ਪੜ੍ਹਨਗੇ। ਤਾਂ ਲੇਕਿਨ ਪਹਿਲੋਂ ਜਿਹੜੀਆਂ ਸਰਕਾਰਾਂ ਸੀ, ਚਾਰ ਪੰਜ ਵਾਰੀ ਬਣੀਆਂ, ਸ਼ੁਰੂ ਸ਼ੁਰੂ ਤੋਂ ਉਹਨਾਂ ਨੇ ਫ੍ਰੀ ਪੜ੍ਹਾਇਆ, ਸਾਡੇ ਬਜ਼ੁਰਗ ਕੁਛ ਪੜ੍ਹੇ ਵੀ ਆ। ਹੁਣ ਜਿਹੜਾ ਹੈਗਾ ਸਰਮਾਏਦਾਰ ਤੇ ਸਰਕਾਰਾਂ ਦੇ ਮਨ ਵਿੱਚ ਇਹ ਗੱਲ ਆ ਗਈ ਕਿ ਲੋਕ ਜਿਵੇਂ ਜਿਵੇਂ ਪੜ੍ਹ ਰਹੇ ਆ, ਸਿਆਣੇ ਹੁੰਦੇ ਜਾਂਦੇ ਆ, ਤਾਂ ਇਹਨਾਂ ਤੇ ਜਿਹੜੀ ਫੀਸ ਤੇ ਐਡਮਿਸ਼ਨ ਲਾਈ ਜਾਵੇ, ਇਹ ਪੈਸੇ ਤੋਂ ਬਿਨਾਂ ਇਹ ਜਿਹੜੇ ਹੈਗੇ ਆ ਨਾ ਪੜ੍ਹ ਸਕਣ ਤੇ ਨਾ ਸਾਡੇ ਅੱਗੇ ਬੋਲ ਸਕਣ। ਇਹ ਗੱਲ ਹੈ ਨਾ?
ਹਾਂਜੀ।
ਉਸ ਦੇ ਸਬੰਧ 'ਚ ਆਪਣੇ ਨਾਲ ਜੁੜੇ ਹੋਏ ਸੀ ਸਾਡੇ ਸਾਥੀ ਮੋਹਾਲੀ ਤੋਂ, ਉਹਨਾਂ ਵੱਲੋਂ ਅਸੀਂ ਇੱਕ ਰਿਟ ਪਟੀਸ਼ਨ ਦਾਇਰ ਕੀਤੀ ਸੀਗੀ, ਜਿਸ ਦਾ ਨੰਬਰ ਲੱਗਿਆ ਹੋਇਆ ਸੀਗਾ ਰਿਟ ਪਟੀਸ਼ਨ ਦਰਜ ਕੀਤੀ ਹੋਈ ਸੀਗੀ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ 'ਚ। ਇਹ ਰਿਟ ਦਾ ਨੰਬਰ ਹੈਗਾ ਹੈ 285, 2020 ਦੇ ਵਿੱਚ, 20 ਤੋਂ ਲੈ ਕੇ 24 ਚ ਦਾਇਰ ਕੀਤੀ ਸੀ ਤੇ 25 ਨੂੰ, ਤੀਜੇ ਮਹੀਨੇ ਦੀ 25, 24 ਤਰੀਕ ਨੂੰ ਜਿਹੜਾ ਹੈਗਾ ਹੁਕਮ ਜਾਰੀ ਹੋ ਗਿਆ ਸੀਗਾ। ਇਹ ਤੁਹਾਡੇ ਬੱਚਿਆਂ ਲਈ, ਤੁਸੀਂ ਇਹ ਮੰਨਦੇ ਹੋ ਨਾ ਕਿ ਸਾਡੇ ਅੱਜ ਪੋਤੇ ਦੋਹਤੇ ਜਿਹੜੇ ਹੈਗੇ ਉਹ ਪੜ੍ਹਨਗੇ?
ਹਾਂ, ਹਾਂਜੀ, ਹਾਂਜੀ।
ਤੇ ਉਹਨਾਂ ਦੀ ਨਾ ਆਪਾਂ ਹੁਣ ਕੋਈ ਐਡਮਿਸ਼ਨ ਦੇਣੀ ਹੈ ਤੇ ਨਾ ਫੀਸ ਦੇਣੀ ਹੈ।
ਠੀਕ ਹੈ।
ਜਿਹੜਾ ਕੋਈ ਵੱਡੇ ਤੋਂ ਵੱਡਾ ਵੀ ਸਕੂਲ ਆ, ਭਾਵੇਂ ਜਿੱਡਾ ਮਰਜ਼ੀ ਵੱਡਾ ਸਕੂਲ ਹੋਵੇ, ਅਮੀਰ ਹੋਵੇ, ਪ੍ਰਾਈਵੇਟ ਹੋਵੇ, ਉੱਥੇ 100 ਦੇ ਵਿੱਚੋਂ 25 ਸੀਟਾਂ ਤੁਹਾਡੀਆਂ ਨੇ, ਤੁਹਾਡੇ ਕੋਟੇ ਦੀਆਂ ਨੇ। ਜੇ ਉਹਦੇ ਵਿੱਚ 500 ਸੀਟ ਹੈਗੀ ਆ, ਤਾਂ ਫਿਰ 100 ਸੀਟ, 125 ਸੀਟ ਤੁਹਾਡੀ ਆ, ਲਾ ਸਕਦੇ ਹੋ। ਨਾ ਲਾਉਣ ਤੇ ਮੈਂ ਆਹ ਜਿਹੜੇ ਆਰਡਰ ਡੀਸੀ ਨੂੰ ਆਰਡਰ ਰਿਸੀਵ ਕਰਾਇਆ, ਮੈਂ ਤੁਹਾਡੇ ਬੱਚਿਆਂ ਚੋਂ, ਤੁਹਾਡੇ ਪੜ੍ਹੇ ਲਿਖੇ ਬੱਚਿਆਂ ਚੋਂ ਇੱਕ ਕਮੇਟੀ ਬਣਾਵਾਂਗਾ, ਉਹਨਾਂ ਨੂੰ ਬਿਠਾਊਂਗਾ ਕਿ ਡੀਸੀ ਨਾਲ ਤੇ ਨਾਲ ਜਿਹੜੇ ਉਸ ਤੋਂ ਬਾਅਦ ਐਜੂਕੇਸ਼ਨ ਡਿਪਾਰਟਮੈਂਟ ਦੇ ਅਫਸਰ ਹੁੰਦੇ ਆ, ਉਹ ਸਾਰੀ ਗੱਲ ਸਮਝਾਉਣਗੇ। ਉਹਨਾਂ ਦੇ ਨਾਮ ਦੀ ਚਿੱਠੀ ਕੱਢਾਂਗੇ, ਚਿੱਠੀ ਹੱਥ 'ਚ ਹੋਏਗੀ। ਜਿਵੇਂ ਆ ਮੈਂ ਅੱਜ ਸਰਕਾਰ ਦੀ ਚਿੱਠੀ ਨਾਲ ਲੈ ਕੇ ਆਇਆ, ਪਰ ਇਹ ਫਿਰੋਜ਼ਪੁਰ ਵਾਲੀ ਆ, ਮੈਂ ਤੁਹਾਨੂੰ ਸਾਫ਼ ਦੱਸ ਦਿਆਂਗਾ। ਆਹ ਸਰਕਾਰੀ ਚਿੱਠੀ ਹੁੰਦੀ ਆ ਮੋਹਰ ਵਾਲੀ।
ਹਾਂਜੀ, ਹਾਂ।
ਹੈ ਨਾ? ਆਹ ਦੇਖਿਓ, ਇਹ ਹੈਗੀ ਆ ਐਡੀਸ਼ਨਲ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਦੀ ਆ।
ਠੀਕ ਹੈ।
ਪਰ ਤੁਹਾਡੀ ਚਿੱਠੀ ਜਿਹੜੀ ਹੈਗੀ ਉਹ ਮੈਂ ਲਿਆਇਆ ਨਹੀਂ, ਕਢਵਾਈ ਤਾਂ ਹੈਗੀ ਸੀ, ਉਹ ਮੈਂ ਅੱਜ ਨਹੀਂ ਲਿਆ ਸਕਿਆ, ਕਿਉਂਕਿ ਮੈਂ ਟਾਈਮ ਦਿੱਤਾ ਨਹੀਂ ਸੀਗਾ। ਲੇਕਿਨ ਤੁਹਾਡੇ ਪਿੰਡ ਵਾਸੀ ਜਿਹੜੇ ਸੀ, ਤੁਹਾਡੇ ਆਗੂ, ਹੈ ਨਾ, ਉਹਨਾਂ ਨੇ ਮੈਨੂੰ ਜ਼ੋਰ ਪਾਇਆ ਵੀ ਨਹੀਂ ਹੁਣ ਆਇਆ। ਮੈਂ ਪਹਿਲੋਂ ਗੁਰੂ ਰਸਾ ਕੰਮ ਕਰਕੇ ਆਇਆ, ਫਿਰ ਮੈਂ ਤੁਹਾਨੂੰ ਨਹੀਂ ਕਹਿ ਸਕਿਆ ਕਿ ਮੈਂ ਅੱਜ ਨਹੀਂ ਆਉਣਾ। ਮੇਰੇ ਕੋਲੇ ਜਿੰਨਾ ਕੁ ਟਾਈਮ ਬਚਿਆ, ਮੈਂ ਤੁਹਾਨੂੰ ਵੀ ਟਾਈਮ ਦਿੱਤਾ, ਹੈ ਨਾ? ਤੇ ਕੋਈ ਗੱਲ ਨਹੀਂ ਹੈ, ਆਹ ਸਰਕਾਰ ਦੇ ਘਰ 'ਚ ਕਾਗਜ਼ ਆਪਣੇ ਬੋਲ ਗਏ ਆ। ਤੇ ਇਹੋ ਜਿਹੀ ਚਿੱਠੀ ਜਿਹੜੇ ਮੁੰਡੇ ਤੁਹਾਡੇ ਹੋਣਗੇ, ਅੱਗੇ ਲੱਗੇ ਹੋਣਗੇ ਪੜ੍ਹੇ ਲਿਖੇ, ਉਹਨਾਂ ਦੇ ਨਾਮ ਦੀ ਚਿੱਠੀ ਹੋਏਗੀ। ਜਿਹੜੇ ਮਰਜ਼ੀ ਸਕੂਲ 'ਚ ਵੜ ਜਾਣ, ਜਿਹੜੇ ਮਰਜ਼ੀ ਕਾਲਜ 'ਚ ਵੜ ਜਾਣ, ਜਿਹੜੀ ਮਰਜ਼ੀ ਯੂਨੀਵਰਸਿਟੀ 'ਚ ਵੜ ਜਾਣ, ਉੱਥੇ ਆਪਦਾ ਹੱਕ ਲੈ ਕੇ ਨਿਕਲਣਗੇ ਚਿੱਠੀ ਦੇ ਆਧਾਰ ਤੇ। ਮੈਂ ਪਾਵਰਾਂ ਲੈ ਦਿਆਂਗਾ, ਪਰ ਤੁਸੀਂ ਇਸ ਮਸਲੇ 'ਚ ਸਾਡੇ ਨਾਲ ਪੜ੍ਹੇ ਲਿਖੇ ਬੱਚੇ ਜੋੜੋ। ਬੱਚਾ ਆਪਾਂ ਜੋੜ ਬਈਏ, ਇਹ ਬਾਈ ਵਰਗਾ ਬੰਦਾ ਜੋੜ ਬਈਏ, ਉਹਨੂੰ ਜਦੋਂ ਸਵਾਲ ਖੜ੍ਹੇ ਕਰਨ, ਆਹ ਲਿਖ ਕੇ ਦੱਸੋ ਜੀ ਕਿੱਥੇ ਲਿਖਿਆ ਹੋਇਆ, ਤਾਂ ਸਾਨੂੰ ਵੇਖਣਾ ਨਹੀਂ ਆਉਂਦਾ। ਆਪਾਂ ਪਿੱਛੇ ਰਹਿ ਕੇ ਬੱਚਿਆਂ ਨੂੰ ਅੱਗੇ ਲਾ ਕੇ ਆਹ ਇਨਸਾਫ ਦਵਾ ਸਕੀਏ। ਦੇਖੋ, ਇਸੇ ਤਰ੍ਹਾਂ ਤੁਹਾਡੀ ਨਰੇਗਾ ਜਿਹੜੀ ਹੈਗੀ ਆ, ਹੁਣ ਮੈਨੂੰ ਪਤਾ ਹੈ ਕਿ ਮੈਂ ਤੁਹਾਡੇ ਨਾਲ ਭਰੋਸਾ ਵਿਸ਼ਵਾਸ ਦਵਾਇਆ ਸੀ, ਚੱਲੇਗੀ ਨਰੇਗਾ। ਹੁਣ ਲਗਾਤਾਰ ਸਾਡੀਆਂ ਕੁੜੀਆਂ ਤੁਹਾਡੇ ਕੋਲ ਆਉਣਗੀਆਂ, ਜਿੱਥੇ ਲੋੜ ਪਈ ਮੈਂ ਵੀ ਆਵਾਂਗਾ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।